ਹਾਂਜੀ, ਮੇਰੇ ਵੱਲੋਂ ਸਾਰੇ ਮੇਰੇ ਵੀਰ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਵੀ ਸਾਰੇ ਆਪਣੇ ਜ਼ਿਮੀਂਦਾਰ ਭਰਾ ਠੀਕ ਠਾਕ ਹੋਵੋਗੇ। ਹੁਣ ਕਿਸਾਨ ਭਰਾਵੋ, ਜਿਹੜੇ ਕਣਕਾਂ ਨੂੰ ਪਾਣੀ ਹੈ ਜਿਹੜੇ ਲੱਗ ਚੁੱਕੇ ਹੈ ਤੇ ਕਣਕਾਂ ਨੂੰ ਪਾਣੀ ਲੱਗਣ ਤੋਂ ਬਾਅਦ ਜਿਹੜੀ ਹੁਣ ਆਹ ਵਾਲੀ ਸਟੇਜ ਦੇ ਉੱਤੇ ਕਣਕਾਂ ਨੇ ਆਪਣੀਆਂ, ਕਿਤੇ ਕਿਤੇ ਜਿਹੜੀ ਸੁੰਡ ਦੀ ਸਮੱਸਿਆ ਆ ਰਹੀ ਹੈ। ਕਿਸਾਨਾਂ ਦੇ ਕਮੈਂਟ ਵੀ ਆਪਾਂ ਨੂੰ ਆਏ ਆ ਵੀਰ ਭਰਾਵਾਂ ਦੇ ਵੀ ਸਾਡੇ ਇਲਾਕੇ ਦੇ ਵਿੱਚ ਜਿਹੜੀ ਕਣਕ ਦੇ ਵਿੱਚ ਕਿਤੇ ਕਿਤੇ ਦੋਗੀਆਂ ਨੇ, ਤੱਗੀਆਂ ਨੇ, ਵਿੱਚ ਸੁੰਡ ਬਹੁਤ ਹੈ ਤੇ ਹੁਣ ਆਪਾਂ ਕਿਹੜੀ ਸਪਰੇਅ ਕਰੀਏ, ਕਿਹੜੀ ਆਪਾਂ ਖਾਦ ਪਾ ਸਕਦੇ ਹੈ, ਸੁੰਡ ਨੂੰ ਆਪਾਂ ਕਿਵੇਂ ਕੰਟਰੋਲ ਕਰ ਸਕਦੇ ਹਾਂ। ਕਿਉਂਕਿ ਜ਼ਿਮੀਂਦਾਰ ਭਰਾ ਡਰੇ ਹੋਏ ਆ, ਕਿਉਂਕਿ ਪਹਿਲਾਂ ਝੋਨੇ ਦੀ ਫਸਲ ਦੇ ਵਿੱਚ ਵੀ ਬਹੁਤ ਜਿਹੜਾ ਘਾਟਾ ਹੋਇਆ ਏ। ਇਸ ਕਰਕੇ ਜ਼ਿਮੀਂਦਾਰ ਭਰਾ ਜਿਹੜੇ ਹੁਣ ਡਰੇ ਹੋਏ ਨੇ ਵੀ ਕਿਤੇ ਕਣਕ ਦਾ ਵੀ ਝੋਨੇ ਵਾਂਗ ਨਾ ਹੋ ਜਾਵੇ। ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਪੂਰੀ ਤੁਹਾਨੂੰ ਜਾਣਕਾਰੀ ਦੇਵਾਂਗੇ ਵੀ ਆਪਾਂ ਨੂੰ ਸਪਰੇਅ ਕਰਨ ਦੀ ਜ਼ਰੂਰਤ ਹੈਗੀ ਆ ਜਾਂ ਫਿਰ ਨਹੀਂ, ਕਿਹੜੀ ਸਪਰੇਅ ਕਰੀਏ ਜਾਂ ਫਿਰ ਆਪਾਂ ਕੋਈ ਵੀ ਸਪਰੇਅ ਨਾ ਕਰੀਏ। ਪਿਛਲੇ ਸਾਲ ਦੇ ਨਾਲੋਂ ਬਹੁਤ ਫਰਕ ਹੈ, ਕਿਉਂਕਿ ਪਿਛਲੇ ਸਾਲ ਬਹੁਤ ਜ਼ਿਆਦਾ ਜਿਹੜਾ ਕਣਕ ਦੇ ਵਿੱਚ ਸੁੰਡ ਪੈ ਗਿਆ ਸੀ, ਜਿਹਦੇ ਕਰਕੇ ਕਣਕਾਂ ਕਿਸਾਨਾਂ ਨੂੰ ਦੁਬਾਰਾ ਬੀਜਣੀਆਂ ਪਈਆਂ ਸੀ। ਬਾਕੀ ਤੁਸੀਂ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਣਾ ਹੈ ਵੀ ਤੁਹਾਡੇ ਇਲਾਕੇ ਦੇ ਵਿੱਚ ਜਿਹੜਾ ਸੁੰਡ ਦੀ ਕਿੰਨੀ ਕੁ ਸਮੱਸਿਆ ਆਈ ਹੈ ਜਾਂ ਫਿਰ ਬਿਲਕੁਲ ਵੀ ਨਹੀਂ ਆਈ। ਪਹਿਲਾਂ ਤਾਂ ਮੈਂ ਹੁਣ ਉਹਨਾਂ ਵੀਰ ਭਰਾਵਾਂ ਨੂੰ ਦੱਸ ਦੇਣਾ ਚਾਹੁੰਦਾ ਵੀ ਜੇ ਤੁਹਾਡੇ ਖੇਤ ਦੇ ਵਿੱਚ ਤੁਸੀਂ ਪਰਾਲੀ ਦੱਬੀ ਹੈ, ਤੁਹਾਡੇ ਥੋੜ੍ਹਾ ਬਹੁਤਾ ਸੁੰਡ ਦੀ ਸਮੱਸਿਆ, ਪਰਾਲੀ ਵੀ ਛੱਡੋ, ਹਰ ਇੱਕ ਜ਼ਿਮੀਂਦਾਰ ਭਰਾ ਕਹਿ ਰਿਹਾ ਆ। ਤੁਸੀਂ ਮੇਰੇ ਸਾਹਮਣੇ ਜਿਹੜੀ ਕਣਕ ਦੇਖ ਰਹੇ ਹੋ, ਆਪਣੀ PBW 826 ਜਿਹੜੀ ਇਹ ਝੋਨੇ ਕਣਕ ਦੀ ਕਿਸਮ ਹੈ ਤੇ ਇਹ ਅੱਜ 32-33 ਕੁ ਦਿਨਾਂ ਦੀ ਜਿਹੜੀ ਆਪਣੀ ਕਿਸਮ ਹੋ ਗਈ ਹੈ ਤੇ ਪਰਾਲੀ ਆਪਾਂ ਚੁਕਾਈ ਹੈ, ਗੱਠਾ ਬਣਾ ਕੇ ਖੇਤ ਦੇ ਵਿੱਚੋਂ ਪਰਾਲੀ ਆਪਾਂ ਬਾਹਰ ਕੱਢੀ ਹੈ ਤੇ ਰੂਟਾਵੀਟਰ ਦੇ ਨਾਲ ਜਿਹੜੀ ਬਿਜਾਈ ਹੋਈ ਹੋਈ ਹੈ। ਤੇ ਇਸ ਖੇਤ ਦੇ ਵਿੱਚ ਵੀ ਜਿਹੜੀ ਆਪਾਂ ਨੂੰ ਮੰਨ ਕੇ ਚੱਲੋ 1% ਜਿਹੜੀ ਸੁੰਡ ਦੀ ਸਮੱਸਿਆ ਦਿਖ ਰਹੀ ਹੈ, ਕਿਉਂਕਿ ਕਣਕ ਜਿਹੜੀ ਪੀਲੀ ਪਈ ਹੋਈ ਹੈ, ਕਣਕ ਸੁੱਕੀ ਹੋਈ ਹੈ, ਵਿੱਚ ਸੁੰਡ ਨਜ਼ਰ ਆ ਰਿਹਾ ਹੈ। ਪਰ ਮੈਂ ਐਵੇਂ ਨਹੀਂ ਕਹਿ ਸਕਦਾ ਸਿਰਫ 1 ਤੋਂ 2% ਆਪਣੇ ਖੇਤ ਦੇ ਵਿੱਚ ਸਮੱਸਿਆ ਹੈ। ਇਸੇ ਤਰੀਕੇ ਦੇ ਨਾਲ ਮੈਂ ਤੁਹਾਨੂੰ ਕਹਿਣਾ ਚਾਹੁੰਦਾ, ਜੇ ਤੁਹਾਡੇ ਖੇਤ ਦੇ ਵਿੱਚ 5 ਤੋਂ 10% ਵੀ, 20% ਵੀ ਜਿਹੜੀ ਸੁੰਡ ਦੀ ਸਮੱਸਿਆ ਜੇ ਤੁਹਾਡੇ ਖੇਤ ਦੇ ਵਿੱਚ ਹੈਗੀ ਹੈ, ਤੁਹਾਨੂੰ ਕੋਈ ਵੀ ਖਰਚਾ ਕਰਨ ਦੀ ਜ਼ਰੂਰਤ ਨਹੀਂ, ਨਾ ਕੋਈ ਸਪਰੇਅ ਕਰਨ ਦੀ, ਨਾ ਕੋਈ ਖਾਦ, ਮਤਲਬ ਖਾਦ ਦੇ ਰੂਪ ਦੇ ਵਿੱਚ ਤੁਸੀਂ ਦਵਾ ਪਾਵੋ, ਕੋਈ ਵੀ ਤੁਹਾਨੂੰ ਲੋੜ ਨਹੀਂ, ਕਿਉਂਕਿ ਖਰਚਾ ਆਪਣਾ ਵਧੂਗਾ, ਰਿਜ਼ਲਟ ਆਪਾਂ ਨੂੰ ਮਿਲਣਾ ਨਹੀਂ। ਇਹ ਸਿਰਫ ਆਪਾਂ ਹੁਣ ਫ੍ਰੀ ਦੇ ਵਿੱਚ ਇਲਾਜ ਆਪਣਾ ਹੋ ਸਕਦਾ ਹੈ, ਕਿਉਂਕਿ ਜੇ ਸਮੱਸਿਆ ਵੱਧ ਹੋਵੇ ਫਿਰ ਆਪਾਂ ਨੂੰ ਜਿਹੜਾ ਕਦਮ ਚੁੱਕਣਾ ਚਾਹੀਦਾ, ਕਿਉਂਕਿ ਫਿਰ ਨੁਕਸਾਨ ਆਪਣਾ ਦਿਨੋਂ ਦਿਨ ਵਧੂਗਾ।
ਪਰ ਜੇ ਸਮੱਸਿਆ ਥੋੜ੍ਹੀ ਹੈ, ਕਿਉਂਕਿ ਅੱਜ ਦੇਖ ਲਓ ਤੁਸੀਂ 11-12 ਨਵੰਬਰ ਹੋ ਗਿਆ ਅਤੇ ਹੁਣ 10 ਤੋਂ 15 ਕੁ ਦਿਨ ਤੱਕ ਜਿਹੜੀ ਠੰਡ ਪੂਰੀ ਪੈਣ ਲੱਗ ਜਾਣੀ। ਅਤੇ ਪਿਛਲੇ ਸਾਲ ਆਪਾਂ ਪਰਾਲੀ ਵਿੱਚ ਦੱਬੀ ਸੀ, ਆਪਣੇ ਜਿਹੜੀ ਘੱਟੋ ਘੱਟ 40% ਜਿਹੜੀ ਸੁੰਡ ਦੀ ਸਮੱਸਿਆ ਜਿਹੜੀ ਸੁੰਡੀ ਦੀ ਕਣਕ ਦੇ ਵਿੱਚ ਆਈ ਸੀ। ਆਪਾਂ ਕੋਈ ਵੀ ਸਪਰੇਅ ਨਹੀਂ ਕੀਤੀ, ਪਾਣੀ ਆਪਾਂ ਕਣਕ ਨੂੰ ਦੂਜਾ ਵੀ ਲਾ ਤਾ। ਆਹੀ ਦਿਨ ਸੀ, 11 ਤੋਂ 12 ਕੁ ਨਵੰਬਰ ਸੀ, ਆਪਾਂ ਕੋਈ ਸਪਰੇਅ ਨਹੀਂ ਕੀਤੀ ਅਤੇ ਐਟੋਮੈਟਿਕ ਜਿਵੇਂ ਠੰਡ ਪੈਣੀ ਸ਼ੁਰੂ ਹੋਈ, ਜਿਵੇਂ ਇਸ ਵਾਰ ਹੁਣ 10 ਤੋਂ 15 ਦਿਨ ਤੱਕ ਠੰਡ ਪੈਣੀ ਸ਼ੁਰੂ ਹੋ ਜਾਣੀ ਹੈ ਅਤੇ ਜਿਹੜਾ ਸੁੰਡ ਹੈ ਬਿਲਕੁਲ ਖਤਮ ਹੋ ਗਿਆ। ਨਾ ਤਾਂ ਆਪਾਂ ਨੂੰ ਖਰਚਾ ਕਰਨ ਦੀ ਜ਼ਰੂਰਤ ਪਈ, ਨਾ ਆਪਣਾ ਬਹੁਤਾ ਨੁਕਸਾਨ ਹੋਇਆ। ਇਸ ਕਰਕੇ ਜਿਹੜੇ ਖੇਤਾਂ ਦੇ ਵਿੱਚ ਹੁਣ ਥੋੜ੍ਹੀ ਬਹੁਤੀ ਸਮੱਸਿਆ ਏ, ਵਾਧੂ ਆਪਾਂ ਖਰਚਾ ਨਾ ਕਰੀਏ, ਆਪਾਂ ਨੂੰ ਕੋਈ ਵੀ ਖਰਚਾ ਕਰਨ ਦੀ ਜ਼ਰੂਰਤ ਨਹੀਂ ਅਤੇ ਠੰਡ ਪੈਣ ਦੇ ਕਾਰਨ ਜਿਹੜਾ ਆਪੇ ਉਹ ਜਿਹੜੀ ਸੁੰਡੀ ਹੈ ਕੰਟਰੋਲ ਦੇ ਵਿੱਚ ਆ ਜਾਣੀ। ਜੇ ਅਗੇਤੀ ਸੁੰਡੀ ਆ ਜਾਵੇ, ਮਤਲਬ ਅੱਜ ਤੋਂ 20 ਦਿਨ ਪਹਿਲਾਂ ਜੇ ਅਟੈਕ ਕਰ ਦਿੰਦੀ, ਫਿਰ ਆਪਾਂ ਨੂੰ ਚਿੰਤਾ ਕਰਨ ਦੀ ਜ਼ਰੂਰਤ ਸੀ, ਕਿਉਂਕਿ ਹਜੇ ਠੰਡ ਦੇ ਵਿੱਚ ਟਾਈਮ ਸੀ। ਹੁਣ ਦਿਨੋਂ ਦਿਨ ਠੰਡ ਆਈ ਜਾ ਰਹੀ ਹੈ ਅਤੇ ਆਪਾਂ ਨੂੰ 10 ਕੁ ਦਿਨ ਦੀ ਗੱਲ ਹੈ, ਆਪਾਂ ਨੂੰ ਟੈਨਸ਼ਨ ਕਰਨ ਦੀ ਕੋਈ ਵੀ ਜ਼ਰੂਰਤ ਨਹੀਂ। ਆਪਾਂ ਵਾਧੂ ਐਵੇਂ ਪੰਪ ਚੱਕੀਏ ਜਾਂ ਖਰਚਾ ਕਰੀਏ, ਉਹਦਾ ਕੋਈ ਵੀ ਫਾਇਦਾ ਨਹੀਂ ਗਾ। ਅਤੇ ਬਾਕੀ ਆਪਣੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਓ, ਅਤੇ ਕਿਉਂਕਿ ਆਪਾਂ ਖੇਤੀ ਦੇ ਸੰਬੰਧਿਤ, ਕਣਕ ਦੇ ਸੰਬੰਧਿਤ ਆਪਾਂ ਤੁਹਾਨੂੰ ਹੁਣ ਰੋਜ਼ ਡੇਲੀ ਆਪਾਂ ਤੁਹਾਨੂੰ ਅਲੱਗ ਤੋਂ ਅਲੱਗ ਕਿਸਮ ਦੀ ਆਪਾਂ ਤੁਹਾਨੂੰ ਵੀਡੀਓ ਜਾਣਕਾਰੀ ਆਪਾਂ ਦਿੰਦੇ ਰਵਾਂਗੇ। ਬਾਕੀ ਕਮੈਂਟਾਂ ਦੇ ਵਿੱਚ ਤੁਸੀਂ ਜ਼ਰੂਰ ਦੱਸਣਾ ਹੈ ਵੀ ਆਪਾਂ ਹੋਰ ਕਿਹੜੇ ਟੋਪਿਕ ਦੇ ਉੱਤੇ ਆਪਾਂ ਹੁਣ ਵੀਡੀਓ ਬਣਾਈਏ। ਸਤਿ ਸ਼੍ਰੀ ਅਕਾਲ ਜੀ।